ਲਓ ਵੀ ਨੂਰ ਵੀ ਬਾਹਰ ਜੀ ਖੜਾ। ਕੀ ਹਾਲ ਚਾਲ ਆ ਨੂਰ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ?
ਹਾਂਜੀ।
ਲੱਗੇ ਹੋਏ ਰੰਗ ਵਾਲੇ ਮਿਸਤਰੀ?
ਹਾਂਜੀ, ਆਜੋ।
ਚੱਲ ਦਿਖਾ ਦਈਏ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਆ, ਜਿੰਨੇ ਫੋਲੋਵਰ ਪਿਆਰ ਕਰਨ ਵਾਲੇ। ਨੂਰ ਦੇ ਘਰੇ ਹੋ ਰਿਹਾ ਜੀ ਰੰਗ। ਲੈ ਆਪ ਹੀ ਦੱਸ ਦੇ ਵੀ ਕੀ ਚੱਲ ਰਿਹਾ ਪ੍ਰੋਸੈਸ ਰੰਗ ਦਾ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੇਖੋ, ਆਪਾਂ ਕਰਾ ਰਹੇ ਹਾਂ ਰੰਗ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਕਰਾ ਰਹੇ ਹਾਂ ਸ਼੍ਰੀ ਅਖੰਡ ਪਾਠ ਸਾਹਿਬ। ਬਾਬਾ ਜੀ ਨੇ ਆਪਾਂ ਤੋਂ ਆਪਣੇ ਤੋਂ ਸੇਵਾ ਲਈ ਆ ਤੇ ਆਪਾਂ ਜ਼ਰੂਰ ਸੇਵਾ ਕਰਨੀ ਆ। ਵੇਖੋ, ਇੱਧਰ ਹੋ ਚੁੱਕਿਆ ਵਾ ਤੇ
ਤੇ ਕਿੱਥੇ ਕਿੱਥੇ ਰੰਗ ਕਰਦਾ ਸਾਰੇ ਘਰ ਦਾ ਦਿਖਾ ਦੇ ਮਾੜਾ ਜਿਹਾ।
ਆਵੇ ਆਪਾਂ ਇੱਧਰ ਹੋ ਚੁੱਕਿਆ ਵਾ ਤੇ ਇੱਧਰ ਅੰਕਲ ਕਰਦੇ ਪਏ ਆ, ਵੇਖੋ। ਤੇ ਆਪਾਂ ਆ ਮੇਰੇ ਮੰਮਾ ਵਾ, ਆ ਮੇਰੇ ਡੈਡੀ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਬੁਲਾ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂਰ ਦੀ ਮੰਮੀ। ਆਵਾਜ਼ ਨਹੀਂ ਨਿਕਲਦੀ, ਕੀ ਗੱਲ, ਖਾਧਾ ਨਹੀਂ ਕੁਛ?
ਤੇ ਇਹ ਆ ਜੀ ਮੇਰਾ ਛੋਟਾ ਭਰਾ। ਤੇ ਇੱਧਰ ਆਪਾਂ ਰਸੋਈ 'ਚ ਰੰਗ ਕਰਾਉਣਾ ਵਾ। ਵੇਖੋ ਕਿੰਨਾ ਖਲਾਰਾ ਪਿਆ ਹੋਇਆ ਵਾ। ਜਦੋਂ ਆਪਾਂ ਘਰ 'ਚ ਮਤਲਬ ਵੀ ਕੋਈ ਪ੍ਰੋਗਰਾਮ ਹੁੰਦਾ ਜਾਂ ਆਪਾਂ ਕੁਛ ਕਰਾਉਂਦੇ ਹਾਂ, ਕਿੰਨਾ ਖਲਾਰਾ ਪੈ ਜਾਂਦਾ ਆ। ਵੇਖੋ, ਇੱਧਰ ਵੀ ਬਹੁਤ ਖਲਾਰਾ ਪਿਆ ਪਿਆ। ਤੇ ਮੈਨੂੰ ਬਹੁਤ ਜ਼ਿਆਦਾ, ਮੈਂ ਐਕਸਾਈਟਿਡ ਆ ਵੀ ਸਾਡੇ ਘਰੇ ਰੰਗ ਹੋ ਰਿਹਾ ਵਾ, ਬਾਬਾ ਜੀ ਦੇ ਚਰਨ ਪਊਗੇ। ਤੇ ਇੱਧਰ ਅੰਕਲ ਕਰੀ ਜਾਂਦੇ ਆ, ਵੇਖੋ।
ਲਓ ਜੀ, ਇੱਧਰ ਬਾਈ ਰੰਗ ਕਰ ਰਿਹਾ। ਬਾਈ, ਨਾਲ ਦੇ ਬੰਦੇ ਨਹੀਂ ਆਏ? ਨਾਲ ਸਮਾਨ ਲੈਣ ਗਏ ਆ। ਅੱਜ ਬਾਈ ਇਕੱਲਾ ਹੀ ਲੱਗਾ ਪਿਆ ਵਾ। ਤੇ ਬਾਈ ਨੇ ਆਹ ਵਾਲੇ ਕਮਰੇ ਦਾ ਵੀ ਨਿਬੇੜਤਾ, ਆਹ ਲੋਬੀ ਦਾ ਨਿਬੜ ਗਿਆ। ਉਧਰ ਕਮਰੇ ਵਾਲਾ ਚ ਰਹਿੰਦਾ, ਰਸੋਈ ਰਹਿੰਦੀ ਹੈ ਸਾਰੀ, ਬਾਥਰੂਮ ਰਹਿੰਦਾ ਤੇ ਬਾਹਰਲੇ ਪਾਸੇ ਕੰਧਾਂ ਰਹਿੰਦੀਆਂ। ਬਾਹਰਲੇ ਪਾਸੇ ਕਿੱਥੇ ਕਿੱਥੇ ਕਰਨਾ?
ਬਾਹਰਲੇ ਪਾਸੇ ਆਪਾਂ ਇੱਥੇ ਇੱਥੇ ਕਰਨਾ, ਵੇਖੋ।
ਸਾਰੇ ਪਾਸੇ ਖਲਾਰਾ ਪਿਆ ਪਿਆ, ਜਿੰਨੀਆਂ ਵੀ ਆਦੀ ਦੇਖ ਲਓ, ਸਾਰੇ ਪਾਸੇ ਰੰਗ ਹੀ ਰੰਗ ਹੋਇਆ ਪਿਆ, ਵਾਲ ਪੱਟੀ, ਵਾਲ ਪੱਟੀ।
ਹੁੰਦਾ ਵਾ ਜਾਂ ਆਪਾਂ ਕੁਛ ਕਰਾਉਂਦੇ ਆ ਤਾਂ ਖਲਾਰਾ ਤਾਂ ਪੈ ਹੀ ਜਾਂਦਾ ਫਿਰ।
ਹਾਂ, ਖਲਾਰਾ ਤਾਂ ਪਈ ਜਾਂਦਾ ਵਾ। ਤੇ ਸਾਰਾ ਤਕਰੀਬਨ 15-16 ਦਿਨਾਂ ਵਿੱਚ ਨਿਬੜ ਜੂਗਾ। ਤੇ ਬਾਹਰਲੇ ਪਾਸੇ ਜਿੰਨਾ ਵੀ ਇਹਨਾਂ ਦੇ ਘਰ ਦਾ ਦਿਖਾਉਣੇ ਘੇਰਾ ਸਾਰਾ, ਇਹ ਆ ਲਓ, ਆ ਨੂਰ ਕੇ ਘਰ ਦਾ ਬਾਹਰਲਾ ਪਾਸਾ ਵਾ। ਇਹਨੂੰ ਸਾਰਿਆਂ ਨੂੰ ਰੰਗ ਹੋ ਜਾਣਾ। ਸਾਈਡਾਂ ਕਿਸੇ ਹੋਰ ਨਾਲ ਲੱਗਦੀਆਂ ਵਾ, ਹੋਰ ਕਿਸੇ ਦਾ ਥਾਂ ਆ ਜਾਂਦਾ, ਉਹ ਵੀ ਕਰ ਦਿਆਂਗੇ, ਕੋਈ ਚੱਕਰ ਨਹੀਂ, ਮਤਲਬ ਰੋਕਦੇ ਨਹੀਂ ਹੈਗਾ। ਪਰ ਨੂਰ ਦਾ ਸਾਰਾ ਘਰ ਰੰਗੋ ਰੰਗ ਕਰ ਦੇਣਾ। ਨੂਰ, ਫਿਰ ਰੰਗ ਕਿਹੜਾ ਕਰਾਉਣਾ ਇਹ ਦੱਸ ਦੇ।
ਰੰਗ ਆਪਾਂ ਵੇਖ ਲਾਂਗੇ, ਅੰਦਰ ਤਾਂ ਆਪਾਂ ਵਾਈਟ ਕਰਾਇਆ ਵਾ, ਬਾਹਰ ਯੈਲੋ ਵਗੈਰਾ ਕਰਾ ਲਾਂਗੇ, ਸੋਚਦੇ ਹਾਂ, ਹਜੇ ਤਾਂ ਪਤਾ ਨਹੀਂ।
ਇਹ ਰੰਗ ਦਾ ਕਨਫਰਮ ਨਹੀਂ ਹੈਗਾ ਵੀ ਰੰਗ ਕਿਹੜਾ ਕਰਨਾ ਵਾ, ਪਰ ਆਪਾਂ ਸਾਰਾ ਰੰਗੋ ਰੰਗ ਕਰ ਦੇਣਾ। ਨੂਰ, ਫਿਰ ਕਿੰਨੇ ਕੁ ਦਿਨ ਰਹਿ ਗਏ ਅਖੰਡ ਪਾਠ 'ਚ? ਤਾਂ ਕਾਫੀ ਟਾਈਮ ਪਿਆ ਜਾਣਾ।
ਹਾਂਜੀ, ਵਾਧੂ ਟਾਈਮ ਪਿਆ ਹੋਇਆ ਤਾਂ।
ਚਲ ਅੰਦਰ ਦੇਖਦੇ ਹਾਂ ਆਪਾਂ ਹਜੇ। ਆਹ ਤੁਹਾਨੂੰ ਘਰ ਦਿਖਾ ਦਈਏ। ਨੂਰ ਕੇ ਘਰ ਨੂੰ ਪਹਿਲਾਂ ਰੰਗ ਨਹੀਂ ਹੋਇਆ ਤੇ ਹੁਣ ਸਾਰਿਆਂ ਨੂੰ ਘਰ ਨੂੰ ਆਪਾਂ ਰੰਗ ਕਰ ਦੇਣਾ, ਰੰਗੋ ਰੰਗ ਕਰ ਦੇਣਾ। ਨੂਰ ਚਾਚੀ, ਫਿਰ ਕੀਤਾ ਨਹੀਂ ਫਾਈਨਲ, ਰੰਗ ਕਿਹੜਾ ਕਰਨਾ?
ਨਹੀਂ, ਰੰਗ ਨਹੀਂ ਹਜੇ ਫਾਈਨਲ।
ਹਜੇ ਤਾਂ ਵਾਲ ਪੱਟੀ ਦਾ ਹੀ ਕੰਮ।
ਪਹਿਲਾਂ ਆਹ ਤਾਂ ਕਰਾ ਲਗੇ, ਬੁਰਾ ਹਾਲ ਹੋਇਆ ਪਿਆ ਘਰੇ ਉਹਦੇ।
ਰੰਗ ਕੋਈ ਵਧੀਆ ਜਿਹਾ ਕਰਾਵਾਂਗੇ ਆਪਾਂ, ਪੂਰਾ ਵਧੀਆ ਜਿਹੜਾ ਸੋਹਣਾ ਲੱਗੇ।
ਮੈਂ ਤਾਂ ਕਹਿੰਦਾ ਚੁੱਪ ਕਰਕੇ।
ਲਾਲ।
ਹੈਂ?
ਲਾਲ।
ਲਾਲ ਕਰਾ ਲਈਏ?
ਨਾ ਨਾ, ਲਾਲ ਨਹੀਂ, ਲਾਲ ਤਾਂ ਭੈੜਾ ਲੱਗੂਗਾ। ਆਪਾਂ ਸਰਦਾਰੀ ਰੰਗ ਕਰਾਵਾਂਗੇ ਜਿਹੜਾ ਸੋਹਣਾ ਲੱਗੇ।
ਨੀਲਾ, ਨੀਲਾ, ਨੀਲਾ।
ਨੀਲਾ ਕਰਾਉਣਾ? ਚੱਲ ਨੀਲਾ ਰੰਗ ਕਰਾ ਦਈਏ ਵੀ।
ਨੀਲਾ ਨਹੀਂ, ਵਧੀਆ ਜਿਹਾ ਕਰਾਵਾਂਗੇ।
ਲੱਗਣਾ ਨੀਲਾ।
ਮੈਂ ਉਹਦੇ ਪਟਕੇ ਨਾਲ ਦਾ ਕਰਾ ਲਾ ਚੌਕਰੇ, ਜਿਹੜੇ ਤੇਰੇ ਪਟਕਾ ਬਣੇ ਇਹਦੇ ਨਾਲ ਦਾ ਕਰਾ ਦੇ। ਹੈਂ? ਹਰਾ ਹਰਾ ਕਰ ਦੇ ਸਾਰਾ ਘਰ, ਹਰਾ ਹਰਾ।
ਹਰਾ ਸੋਹਣਾ, ਹਰਾ ਸੋਹਣਾ।
ਹਰਾ ਸੋਹਣਾ, ਹਰਾ ਸੋਹਣਾ।
ਤੇ ਕੋਈ ਨਹੀਂ, ਬਾਬਾ ਸੁੱਖ ਰੱਖੇ ਤੇ ਅਖੰਡ ਪਾਠ ਸਾਹਿਬ ਨੇੜੇ ਆ ਗਿਆ ਵਾ ਤੇ ਸਾਰੇ ਘਰ ਨੂੰ ਰੰਗ ਕਰ ਦੇਣਾ ਫਿਰ ਤੁਹਾਨੂੰ ਸਾਰ।
ਬਹੁਤ ਚਾਅ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਆ, ਬਾਹਲੀ ਜ਼ਿਆਦਾ ਖੁਸ਼ੀ ਆ। ਅਸੀਂ ਜਿਹੜਾ ਮਨ 'ਚ ਸੋਚਿਆ ਸੀਗਾ ਵੀ ਰੰਗ ਰੁੰਗ ਕਰਾਵਾਂਗੇ ਜੇ ਬਾਬੇ ਨੇ ਪਹੁੰਚ ਪਾਈ ਤਾਂ, ਮਹਾਰਾਜ ਨੇ ਆਪੇ ਹੀ ਕਰਤਾ, ਸੱਚੇ ਪਾਤਸ਼ਾਹ ਨੇ।
ਹਾਂ, ਬਾਬੇ ਨਾਨਕ ਨੇ, ਪਰਮਾਤਮਾ ਨੇ ਆਪਣੀ ਰੀਝ ਪੂਰੀ ਕਰਤੀ।
ਹਾਂ, ਮਨ ਦੀ ਰੀਝ ਸੀਗੀ ਇਹ ਵੀ ਫਿਰ
ਤੇ ਇਹਨਾਂ ਦੇ ਨੂਰ ਦੇ ਜਿਹੜਾ ਕਮਰਾ ਸੀ, ਇਹਨੂੰ ਇਕੱਲੇ ਨੂੰ ਉਹ ਵਾਲ ਪੱਟੀ ਹੋਈ ਸੀ ਪਹਿਲਾਂ ਦੀ ਕੋਈ, ਪਰ ਇਹਨੂੰ ਵੀ ਆਪਾਂ ਦੁਬਾਰਾ ਹੀ ਕਰ ਦੇਣਾ ਸਾਰੇ ਘਰ ਨੂੰ।
ਨਹੀਂ ਨਹੀਂ, ਇਹ ਵੀ ਮਰਾ ਦੇਣੀਆਂ, ਕੰਧਾਂ ਇਹਨਾਂ ਨੇ ਖਰਾਬ ਕਰਤੀਆਂ ਨੂਰ ਹੋਣਾਂ ਨੇ, ਇਹ ਵੀ ਹੁਣ ਆਪਾਂ ਦੁਬਾਰੇ ਮਰਾ ਦੇਣੀ। ਇਹ ਤਾਂ ਜ਼ਰੂਰੀ ਆ ਨਾ ਬਾਬਾ ਜੀ, ਮੇਨ ਇੱਥੇ ਹੀ ਆਪਾਂ ਰੱਖਣੇ ਆ, ਇਹ ਤਾਂ ਜ਼ਰੂਰੀ ਆ ਇਹ ਕਮਰਾ ਤਾਂ।
ਇਹ ਇਸ ਹਾਂ ਹਾਂ ਹਾਂ। ਤੇ ਇੱਧਰ ਨੂਰ ਦੇ ਭਰਾ ਨੇ ਪਹਿਲਾਂ ਸਾਰੀਆਂ ਕੰਧਾਂ ਦੇ ਜੜ ਜੁੜ ਵੱਢਤੀ ਸੀ, ਠੀਕਰਾਂ ਠੁਕਰਾਂ ਮਾਰ ਕੇ ਪਹਿਨਾਂ।
ਇਹ ਸਕੈਚ ਕਰ ਦਿੰਦਾ ਏ। ਆਵੇ ਆਵੇ ਜੱਸੀ ਵੀਰੇ ਨੂੰ।
ਹੁਣ ਬੋਲ, ਇੱਧਰ ਗੱਲ ਕਰ
ਦੇ ਜਵਾਬ ਹੁਣ ਦੇ।
ਇਹ ਸਕੈਚ ਕਰ ਦਿੰਦਾ ਏ, ਉਹ ਲੁੱਕ ਗਿਆ।
ਗੁਰਮੀਤ।
ਤੇ ਚੱਲ ਕੋਈ ਗੱਲ ਨਹੀਂ, ਜਵਾਕ ਆ, ਪਰ ਹੁਣ ਕੋਈ ਗੱਲ ਨਹੀਂ, ਦੁਬਾਰਾ ਰੰਗ ਕਰ ਦੇਣਾ ਤੇ ਚਮਕਣ ਲੱਗ ਗਿਆ ਸਾਰਾ ਘਰ ਹਨਾ, ਚਿੱਟਾ ਚਿੱਟਾ ਰੋਸ਼ਨੀ।
ਹਾਂ, ਬਹੁਤ ਸੋਹਣਾ ਲੱਗਦਾ। ਅਜੇ ਤਾਂ ਜਦੋਂ ਸਾਰਾ ਹੋ ਗਿਆ ਨਾ ਇੱਕਦਮ, ਸਾਰਾ ਬਾਹਰੋਂ ਬੂਹਰੋਂ ਹੋ ਗਿਆ, ਇਕਸਾਰ ਹੋ ਗਿਆ, ਰਸੋਈ ਹੋ ਗਈ, ਬਾਥਰੂਮ ਹੋ ਗਿਆ, ਫੇਰ ਬਾਹਲਾ ਚਮਕਣਾ ਵਾ।
ਲਓ ਜੀ, ਸਾਰੇ ਜਣੇ ਵਧਾਈਆਂ ਦੇ ਦਿਓ ਰੰਗ ਦੀਆਂ ਵੀ ਨੂਰ ਨੂੰ ਹੁਣ ਸਾਰੇ ਜਾਣੇ। ਇਹ ਵੀ ਸਰਪ੍ਰਾਈਜ਼ ਮਿਲਿਆ ਸੀਗਾ।
ਇਹ ਹੱਥ ਧੋ ਕੇ ਅੰਦਰ ਮਲ ਦਿੰਦਾ ਹੁੰਦਾ ਸੀ।
ਅੱਛਾ, ਚੱਲ ਕੋਈ ਗੱਲ ਨਹੀਂ।
ਹੂੰ।
Thank you so ਮੱਚ ਜਿੰਨੇ ਭੈਣ ਭਰਾਵਾਂ ਨੇ ਵੀਡੀਓ ਦੇਖੀ, ਤੇ ਜਲਦੀ ਤੁਹਾਨੂੰ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਵੀ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਦਿਨ ਥੋੜ੍ਹੇ ਹੀ ਰਹਿ ਗਏ ਬਸ।
ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ ਇਹਨਾਂ ਦੀਆਂ ਵੀਡੀਓ ਨੂੰ। ਆਈਂ ਪਿਆਰ ਆਪਦਾ ਬਣਾਈ ਰੱਖਿਓ। ਬਹੁਤ ਧੰਨਵਾਦ ਤੁਹਾਡਾ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ।
Thank you, thank you ਜੀ।